ਮਾਨਕ ਸਾਹਿਬ ਵੇਲੇ ਦਾ ਗਾਣਾ ਸੀ ਕਿ ਚਿੱਠੀਆਂ ਸਾਹਿਬਾਂ ਜੱਟੀ ਨੇ ਲਿਖ ਮਿਰਜ਼ੇ ਨੂੰ ਪਾਈਆਂ, ਤੁਸੀਂ ਕਹੋਗੇ ਗਾਣੇ ਸੁਣਾਈ ਜਾਂਦਾ ਅੱਜ, ਉਹਨੂੰ ਵੀ ਚੇਤੇ ਆ ਗਿਆ।
ਆਏ ਹਾਏ, ਹਾਂ ਜੀ, ਮਿਰਜੇ ਨੇ ਚੁੰਮ ਚਿੱਠੀਆਂ। ਹਾਂਜੀ, ਨਹੀਂ ਮੈਨੂੰ ਵੀ ਆ ਗਿਆ ਯਾਦ।
ਤੇ ਉਦੋਂ ਜਦੋਂ ਚਿੱਠੀ ਆਉਂਦੀ ਤਾਂ ਲੋਕ ਚੁੰਮਦੇ ਜਾਂ ਉਹਨੂੰ ਗਲੇ ਲਾਉਂਦੇ ਜਾਂ ਖੁਸ਼ ਹੁੰਦੇ।
ਜੀ ਜੀ ਜੀ
ਹੁਣ ਕਹਿੰਦੇ ਵੀ ਚਿੱਠੀ ਆ ਜਾਏ ਤੇ ਬੰਦਾ ਡਰ ਜਾਂਦਾ ਹੈ।
ਜੀ ਜੀ ਜੀ।
ਉਹ ਇਹ ਭਾਜਪਾ ਦੇ ਦਫ਼ਤਰ 'ਚ ਕੋਈ ਇੱਦਾਂ ਦੀ ਚਿੱਠੀ ਆਈ ਹੈ, ਉਹਨਾਂ ਨੇ ਚੁੰਮਣੀ ਤਾਂ ਕੀ ਸੀਗੀ ਤੇ ਉਹ ਡਰੇ ਫਿਰਦੇ ਆ। ਇਹ ਕਿਹੜੀ ਚਿੱਠੀ ਹੈ ਜੀ, ਕੀ ਮਸਲਾ ਪੈ ਗਿਆ ਚਿੱਠੀ ਦਾ?
ਚਿੱਠੀ ਦੇ ਵਿੱਚ ਧਮਕੀ ਆਉਂਦੀ ਹੈ, ਜਦੋਂ ਧਮਕੀ ਆਉਂਦੀ ਹੈ ਤੇ ਫਿਰ ਬੰਦੇ ਦਾ ਉਹੀ ਮਾਈਂਡ ਦੇ ਵਿੱਚ ਤੇ ਧਮਾਕਾ ਹੋਈ ਜਾਂਦਾ ਨਾ ਕਿ ਯਾਰ ਇਹ ਕੀ ਹੋ ਗਿਆ।
ਜੀ। ਹੂੰ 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 ਜੀ।
ਅੱਜ ਕੱਲ੍ਹ ਵੈਸੇ ਵੀ ਧਮਕੀਆਂ ਜਿਹੜੀਆਂ ਨੇ ਉਹ ਇੰਨੀਆਂ ਆਉਂਦੀਆਂ, ਇੰਨੀਆਂ ਆਉਂਦੀਆਂ, ਮੈਨੂੰ ਲੱਗਦਾ Punjab ਨੂੰ ਇੰਨੇ ਬਾਹਰੋਂ ਮਨੀ ਆਰਡਰ ਨਹੀਂ ਆਉਂਦੇ ਹੋਣੇ, ਜਾਂ ਮਤਲਬ ਕਿ ਹਾਂਜੀ ਹੋਰ ਪੱਤਰ ਨਹੀਂ ਇੰਨੇ ਆਉਂਦੇ ਹੋਣੇ ਜਿੰਨੇ ਧਮਕੀ ਪੱਤਰ ਲੱਗੀ ਜਾਂਦੇ ਆ।
ਹੂੰ, ਜਿੰਨੀਆਂ ਧਮਕੀਆਂ ਆਉਂਦੀਆਂ। ਸਹੀ ਗੱਲ ਤੁਹਾਡੀ। ਹੂੰ ਹੂੰ ਹੂੰ
ਕੋਈ ਗੱਲ ਇੱਥੇ ਇੱਕ ਸ਼ਾਇਦ ਦੋਦੇ ਕੌਣੀ ਵਾਲਾ ਦਾ ਸੀਗਾ, ਉਹ ਪੱਟੂ ਮਤਲਬ ਕਿ ਕਹਿੰਦਾ ਮੈਂ ਲਾਰੈਂਸ ਦਾ ਖਾਸਮ ਖਾਸ ਬੋਲਦਾ, 30 ਤੋਲੇ ਸੋਨਾ ਦਿਓ, ਕਰੋੜ ਰੁਪਈਆ ਦਿਓ।
ਹੂੰ। ਲਓ
ਫੜ ਲਿਆ ਪੁਲਿਸ ਨੇ, ਮੁਕਤਸਰ ਪੁਲਿਸ ਨੇ। ਲੈ ਦੱਸ, ਕਮਾਲ ਹੋ ਗਈ ਹੈ ਯਾਰ, ਲੋਕਾਂ ਨੇ ਤੇ ਤਮਾਸ਼ਾ ਹੀ ਬਣਾ ਲਿਆ।
ਲਓ ਦੱਸੋ। ਜੀ ਜੀ ਜੀ।
ਤਾਂ ਧਮਕੀ ਪੱਤਰ ਤੇ ਇਸੇ ਤਰ੍ਹਾਂ ਹੀ ਲੱਗੀ ਜਾਂਦੇ ਨੇ। ਖੈਰ ਗੱਲ ਇਹ ਆ ਕਿ ਬਈ ਇਹ ਜਿਹੜਾ ਮਾਮਲਾ ਹੈ, ਇਹ ਕੋਈ ਲੈਟਰ ਆਇਆ ਉਹਨਾਂ ਦੇ ਹੈੱਡਕੁਆਟਰ 'ਚ, ਉਹਨਾਂ ਦੇ ਮੁੱਖ ਦਫ਼ਤਰ ਦੇ ਵਿੱਚ, ਤਾਂ ਉਹਦੇ 'ਚ ਕੀ ਆ ਕਿ ਇਹ ਜਿਹੜੀ ਗੱਲਬਾਤ ਹੋਈ ਆ ਉਹਦੇ 'ਚ ਉਹ ਲਿਖਿਆ ਗਿਆ ਕਿ ਤੁਸੀਂ ਐਂ ਕਰਦੇ ਹੋ, ਤੁਸੀਂ ਐਂ ਕਰਦੇ ਹੋ, ਵਾਹ ਕਰਦੇ ਹੋ ਕਿ ਬਾਈ ਜਾਂ ਤਾਂ ਭਾਰਤੀ ਜਨਤਾ ਪਾਰਟੀ ਛੱਡ ਜਾਓ, ਕਿਉਂਕਿ ਉਹਦੇ ਵਿੱਚ ਕੁਝ ਸਿੱਖ ਚਿਹਰੇ ਹੈਗੇ ਨੇ, ਮਸਲਨ Manjinder Singh Sirsa ਹੈ, Parminder Brar ਜੀ ਹੈ, ਤਾਂ ਇਸ ਤਰ੍ਹਾਂ ਕਾਫੀ ਨੇ, ਸਰਾਂ ਸਾਹਿਬ ਆ।
ਹੂੰ। ਜੀ। ਹੂੰ। ਜੀ ਜੀ। ਹੂੰ।
ਪਰ ਇੱਕ ਨਾਂ ਚੌਥਾ ਜਿਹੜਾ ਲਿਖਿਆ ਉਹ Srinivasulu ਦਾ ਲਿਖਿਆ, ਮੈਨੂੰ ਸਮਝ ਨਹੀਂ ਆਈ ਕਿ ਉਹ ਕਿੱਧਰੋਂ ਆ ਗਿਆ ਨਾਮ ਵਿੱਚ। ਤਾਂ ਇਹ ਸਾਰਾ ਕੁਝ ਜਿਹੜਾ ਹੈ ਨਾ ਉਹ ਹੋਇਆ ਭਾਰਤੀ ਜਨਤਾ ਪਾਰਟੀ ਦੇ ਮਤਲਬ ਕਿ ਜਿਹੜੇ ਲੀਡਰ ਆ ਉਹਨਾਂ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਗਈ ਆ।
ਜੀ। ਹੂੰ ਹੂੰ ਹੂੰ।
ਹੁਣ ਪੁਲਿਸ ਇਹਦੇ ਵਿੱਚ Investigation ਕਰੇਗੀ ਕਿ ਬਈ ਕੀ ਇਹ ਚਿੱਠੀ ਜਿਹੜੀ ਆ ਉਹ ਇੱਥੋਂ ਇੰਡੀਆ ਚੋਂ ਆਈ ਆ, ਬਾਹਰੋਂ ਆਈ ਆ, ਕਿਹਨੇ ਪੋਸਟ ਕੀਤੀ ਆ, ਕਿਹਨੇ ਨਹੀਂ ਕੀਤੀ, ਵਗੈਰਾ ਵਗੈਰਾ। ਉਹ ਤੇ ਜਾਂਚ ਪੜਤਾਲ ਦਾ ਵਿਸ਼ਾ ਹੈ ਸੁਖਮ ਸਾਹਿਬ।
ਜੀ ਜੀ।
ਪਰ ਮੈਂ ਇਹਨਾਂ ਕੁਝ ਘਟਨਾਵਾਂ ਤੋਂ ਥੋੜ੍ਹਾ ਚਿੰਤਤ ਜ਼ਰੂਰ ਹਾਂ। ਸਾਡਾ ਕੋਈ ਟੈਕਨੀਕਲੀ ਮੈਨੂੰ ਲੱਗਦਾ ਦਿੱਕਤ ਵਾਲਾ ਮਸਲਾ ਆ ਗਿਆ ਸੀਗਾ।
ਹਾਂ, ਥੋੜ੍ਹਾ ਜਿਹਾ ਕੋਈ ਨਹੀਂ, ਉਹ ਚੱਲ ਪਿਆ ਜੀ, ਤੁਸੀਂ ਕੰਟੀਨਿਊ ਰੱਖੋ।
ਹਾਂਜੀ ਹਾਂਜੀ, ਤੇ ਇਸ ਕਰਕੇ ਬਈ ਜਿਹੜੇ ਲਾਈਵ ਨੇ ਥੋੜ੍ਹਾ ਜਿਹਾ ਕਰਿਓ ਐਡਜਸਟ। ਇਹ ਪਤਾ ਨਹੀਂ ਕਿਉਂ ਪ੍ਰੋਬਲਮ ਆ ਰਹੀ ਹੈ, ਅਸੀਂ ਕੱਲ੍ਹ ਤੋਂ ਯਤਨ ਕਰਾਂਗੇ ਕਿ ਇਹਨੂੰ ਸੌਰਟ ਕੀਤਾ ਜਾਵੇ। ਤੇ ਮੈਂ ਟੈਕਨੀਕਲ ਟੀਮ ਨੂੰ ਵੀ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਲੈ ਨਾ ਟੁੱਟੇ, ਐਸਾ ਪ੍ਰਬੰਧ ਕੀਤਾ ਜਾਵੇ। ਖੈਰ ਗੱਲ ਇਹ ਆ ਕਿ ਦੇਖੋ ਹੁਣ ਕੁਝ ਚੀਜ਼ਾਂ ਜਿਹੜੀਆਂ ਨੇ ਨਾ ਸੁਖਮ ਸਾਹਿਬ, Punjab ਦੇ ਵਿੱਚ ਧਿਆਨ ਮੰਗਦੀਆਂ।
ਜੀ ਜੀ। ਹੂੰ
ਸ਼ਿਵ ਸੈਨਾ ਆਗੂ ਦੀ ਵੱਢਾ ਟੁੱਕੀ ਹੋਈ ਮਾੜੀ ਗੱਲ ਆ, ਬਾਰ-ਬਾਰ ਆਪਾਂ ਚਲੋ ਕਹਿ ਦਿੰਦੇ ਆ।
ਹੂੰ, ਬਿਲਕੁਲ।
ਅੱਛਾ, ਉਹ ਤੋਂ ਬਾਅਦ ਗਵਰਨਰ ਸਾਹਿਬ ਦਾ, ਜਿਸ ਤਰ੍ਹਾਂ ਮੈਂ ਕੱਲ੍ਹ ਵੀ ਦੱਸਿਆ ਸੀਗਾ ਕਿ ਸਰਕਟ ਹਾਊਸ ਦੇ ਵਿੱਚ ਬੈਠ ਕੇ ਸਰਕਾਰ ਨੂੰ ਕੋਸ ਜਾਣਾ, ਲਾਅ ਐਂਡ ਆਰਡਰ ਨੂੰ ਬਹੁਤ ਵੱਡਾ ਵਿਸ਼ਾ ਬਣਾਉਣਾ।
ਹਾਂਜੀ ਹਾਂਜੀ। ਜੀ ਜੀ। ਹੂੰ ਜੀ।
ਮਨੀਪੁਰ ਦੇ ਵਿੱਚ ਪ੍ਰਧਾਨ ਮੰਤਰੀ ਅਜੇ ਤੱਕ ਨਹੀਂ ਜਾ ਵੜੇ, ਰਾਹੁਲ ਗਾਂਧੀ ਉੱਥੇ ਜਾ ਰਿਹਾ।
ਹੂੰ, ਬਿਲਕੁਲ। ਜੀ।
ਤਾਂ ਮਤਲਬ ਕਿ ਉਹਨਾਂ ਚੀਜ਼ਾਂ ਤੇ ਨਾ ਬੋਲਣਾ।
ਹੂੰ, ਜੀ ਜੀ।
ਤੇ ਇੱਥੇ Punjab ਦੀਆਂ ਦੇਖੋ, ਹਿੰਸਾ ਜਿਹੜੀ ਆ ਉਹ ਕਿਸੇ ਵੀ ਸਟੇਟ ਦੇ ਵਿੱਚ 0% ਨਹੀਂ ਹੋ ਸਕਦੀ ਇੰਡੀਆ ਵਰਗੇ ਮੁਲਕ 'ਚ ਤਾਂ।
ਜੀ ਜੀ ਜੀ, ਬਿਲਕੁਲ।
ਮੈਂ ਮੰਨਦਾ ਕਿ Punjab ਪੀਸਫੁੱਲ ਹੈ, ਤੇ ਜੇ ਆਪਾਂ ਦੇਖੀਏ ਹਿਮਾਚਲ ਨੂੰ ਇਹ ਦੇਵ ਭੂਮੀ ਕਹਿੰਦੇ ਆ, ਹਿੰਸਾ ਤੇ ਉੱਥੇ ਵੀ ਹੋ ਜਾਂਦੀ ਹੈ ਨਾ, ਇੱਕਾ ਦੁੱਕਾ ਘਟਨਾਵਾਂ ਵਾਪਰਦੀਆਂ, ਪਰ ਜਿਸ ਤਰ੍ਹਾਂ ਰਾਜਸੀਕਰਨ ਕੀਤਾ ਜਾ ਰਿਹਾ, ਜਿਸ ਤਰ੍ਹਾਂ ਵੋਟ ਦੀ ਪੋਲਿਟਿਕਸ ਹੋ ਰਹੀ ਹੈ, ਤੁਸੀਂ ਇਹਨਾਂ ਚੀਜ਼ਾਂ ਨੂੰ ਸਿਲਸਿਲੇਵਾਰ ਤਰੀਕੇ ਨਾਲ ਜੋੜ ਕੇ ਵੇਖੋ ਕਿ ਬਈ ਅੰਮ੍ਰਿਤਪਾਲ ਸਿੰਘ ਦਾ ਬਿਆਨ ਆਉਣਾ ਇਹਨਾਂ ਦਿਨਾਂ ਦੇ ਵਿੱਚ, ਉਹਨੂੰ ਹਾਲ ਦੀ ਘੜੀ ਆਪਾਂ ਤਥਾ ਕਥਿਤ ਹੀ ਕਵਾਂਗੇ, ਕੋਈ ਪੁਸ਼ਟੀ ਨਹੀਂ ਹੈ ਹਾਲੇ, ਆਪਣੇ ਵੱਲੋਂ ਕੋਈ ਅਫੀਸ਼ੀਅਲੀ ਪੁਸ਼ਟੀ ਤੇ ਹੈ ਨਹੀਂ ਇਸ ਚੀਜ਼ ਦੀ, ਕਿ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ।
ਹੂੰ, ਹੋ ਜਾਂਦੀ, ਬਿਲਕੁਲ। ਜੀ। ਜੀ। ਹੂੰ। ਜੀ। ਜੀ। ਹੂੰ, ਬਿਲਕੁਲ ਬਿਲਕੁਲ, ਪੁਸ਼ਟੀ ਨਹੀਂ ਹੈ ਕੋਈ, ਬਿਲਕੁਲ। ਜੀ ਜੀ।
ਫਿਰ SFJ ਤੇ ਇਹਨਾਂ ਨੇ 5 ਸਾਲ ਦੀ ਪਾਬੰਦੀ ਵਧਾਉਣ ਦਾ ਐਲਾਨ ਕਰ ਦਿੱਤਾ। ਮਤਲਬ ਕਿ ਉਹ ਚੀਜ਼ਾਂ ਜਿਹੜੀਆਂ Punjab ਨਾਲ ਜੁੜਦੀਆਂ ਨੇ ਉਹਨਾਂ ਨੂੰ ਖਾਸਾ ਵਧਾ ਚੜਾ ਕੇ, ਔਰ ਕਮਾਲ ਦੀ ਗੱਲ ਹੈ ਕਿ ਗਵਰਨਰ ਲੁਧਿਆਣੇ ਆਇਆ, ਲੁਧਿਆਣਿਓਂ ਜਿਹੜੇ ਬਿੱਟੂ ਸਾਹਿਬ ਆ ਉਹ ਗਵਰਨਰ ਨੂੰ ਮਿਲਣ ਜਾਂਦੇ ਨੇ ਉਚੇਚੇ।
ਹੂੰ। ਜੀ। ਹੂੰ, ਬਿਲਕੁਲ ਬਿਲਕੁਲ।
ਧਿਆਨ ਦਿਓ, ਉਹ ਲੁਧਿਆਣਿਓਂ ਗਵਰਨਰ ਨੂੰ ਮਿਲਣ ਜਾਂਦੇ ਆ ਕਿ ਜੀ ਮੈਂ ਲਾਅ ਐਂਡ ਆਰਡਰ ਤੇ ਬੜਾ ਚਿੰਤਤ ਆ।
ਹੂੰ।
ਕਮਾਲ ਵੇਖੋ ਤੁਸੀਂ, ਇਹ ਸਾਰਾ ਕੁਝ ਜਿਹੜਾ ਹੋ ਰਿਹਾ ਉਹ ਕਦੇ-ਕਦੇ ਤੇ ਸਾਨੂੰ ਡਰਾਉਂਦਾ। ਉਧਰ ਤੁਸੀਂ ਵੇਖੋ, ਅੱਜ ਫਿਰ ਇੱਕ ਘਟਨਾ ਵਾਪਰੀ ਆ ਕਿ ਸ਼ਾਇਦ ਇੱਕ ਸੀਰੀਅਲ ਦੀ ਸ਼ੂਟਿੰਗ ਜਿਹੜੀ ਆ ਉਹ ਰੁਕਵਾਈ ਗਈ ਆ, ਉਹ ਸ਼ਾਇਦ ਆਨੰਦ ਕਾਰਜ ਦਾ ਕੋਈ ਸੈਟਅਪ ਉਹਨਾਂ ਨੇ ਕੀਤਾ ਸੀ, ਉੱਥੇ ਵੀ ਨਿਹੰਗ ਸਿੰਘ ਗਏ ਨੇ।
ਜੀ। ਹੂੰ, ਜੀ। ਜੀ ਜੀ ਜੀ। ਹੂੰ।
ਹੁਣ ਇਹ ਵੀ SGPC ਨੂੰ ਵੇਖਣਾ ਚਾਹੀਦਾ ਕਿ ਤੁਸੀਂ ਕਿੱਥੋਂ ਤੱਕ ਬਈ ਫਿਲਮਾਂਕਣ ਦੀ ਇਜਾਜ਼ਤ ਦੇਣੀ ਹੈ ਕਿਸੇ ਨੂੰ, ਉਹ ਸਾਰੀ ਗਾਈਡਲਾਈਨ ਜਿਹੜੀ ਹੋਣੀ ਚਾਹੀਦੀ ਹੈ, ਤੇ ਅਗਲਾ ਤੁਹਾਡੇ ਤੋਂ ਇਜਾਜ਼ਤ ਲੈ ਕੇ ਸਿੰਗਲ ਵਿੰਡੋ ਰੱਖ ਲਓ, ਅਗਲਾ ਆਪਦਾ ਸੈਟਅਪ ਲਾਵੇ।
ਹੂੰ। ਜੀ ਜੀ ਜੀ।
ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਆਪਾਂ ਕਹਿ ਲਓ ਕਿ ਇਹ ਸਾਰੀ ਗਤੀਵਿਧੀ ਹੁੰਦੀ ਹੈ ਨਾ, ਮਤਲਬ ਕਿ ਉਹ ਚੀਜ਼ਾਂ ਜਿਵੇਂ ਆਪਾਂ ਦੇਖਿਆ ਅੱਗੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਹਿੰਸਾ ਹੁੰਦੀ ਹੈ, ਤਾਂ ਇਹਨਾਂ ਚੀਜ਼ਾਂ ਨੂੰ ਜਦੋਂ ਬਹੁਤ ਜ਼ਿਆਦਾ ਵਧਾ ਚੜ੍ਹਾ ਕੇ, ਵਧਾ ਚੜ੍ਹਾ ਕੇ ਸਿਆਸਤਦਾਨ ਵਰਤਣਾ ਸਟਾਰਟ ਕਰ ਦਿੰਦੇ ਆ, ਤਾਂ ਕਿਉਂਕਿ ਭਾਜਪਾ, ਇੱਕ ਗੱਲ ਯਾਦ ਰੱਖਿਓ, ਭਾਜਪਾ ਪਹਿਲਾਂ ਹੀ ਦਾਅਵਾ ਕਰ ਚੁੱਕੀ ਹੈ ਕਿ ਅਸੀਂ 2027 ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ।
ਹੂੰ, ਜੀ। ਹੂੰ। ਜੀ ਜੀ ਜੀ। ਜੀ।
ਤਾਂ ਇਹ ਸਰਕਾਰਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਬਣਾਉਂਦੀ ਆ ਨਾ, ਉਹਦੇ ਵਿੱਚ ਕਿਤੇ ਨਾ ਕਿਤੇ ਉਹਦੀ ਇੱਕ ਬਹੁਤ ਤਗੜੀ ਕਤਾਰਬੰਦੀ ਹੁੰਦੀ ਆ।
ਹੂੰ। ਹੂੰ।
ਉਹ ਸਮਾਜ ਨੂੰ ਮਤਲਬ ਕਿ ਕਤਾਰ ਖਿੱਚ ਕੇ ਦੋ ਪਾਸਿਆਂ 'ਚ ਵੰਡ ਦਿੰਦੀ ਆ ਕਿ ਇੱਕ ਸਾਡੇ ਨਾਲ ਆ ਜਾਓ, ਇੱਕ ਸਾਹਮਣੇ ਖਲੋ ਜਾਓ, ਤੇ ਫਿਰ ਜਿਹੜੀ ਸਾਹਮਣੇ ਖਲੋਤੀ ਆ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਾਤ ਦੇ ਦੇਣੀ ਆ ਸਿੱਧੇ ਅਸਿੱਧੇ ਢੰਗ ਨਾਲ।
ਜੀ। ਹੂੰ ਬਿਲਕੁਲ। ਹੂੰ। ਜੀ।
ਤਾਂ ਆਪਦਾ ਜੋ ਮਤਲਬ ਕਿ ਸਮਰਥਨ ਹੈ ਉਹਨੂੰ ਕੰਸੋਲੀਡੇਟ ਕਰ ਲੈਣਾ ਪੂਰਾ।
ਹੂੰ ਹੂੰ ਹੂੰ।
ਤਾਂ ਇਹ ਚੀਜ਼ ਕਿਤੇ ਨਾ ਕਿਤੇ ਸਾਨੂੰ ਇੱਕ ਤਰ੍ਹਾਂ ਨਾਲ ਡਰਾਉਂਦੀ ਆ, ਡਰਾਉਂਦੀ।
ਜੀ ਬਿਲਕੁਲ।
ਵੈਸੇ ਵੀ ਮੈਂ ਤੇ ਹੁਣ ਬਹੁਤ ਕਮਜ਼ੋਰ ਜਿਹਾ ਹੋ ਗਿਆ, ਮੈਨੂੰ ਤੇ ਹਿੰਸਾ ਤੋਂ ਉਦਾਂ ਹੀ ਬੜਾ ਆਖੀਦਾ ਯਾਰ ਕਿਆ ਵੀਡੀਓ ਦੇਖਦਾ, ਉਹ ਜਿੱਦਾਂ ਮੋੜ 'ਚ ਉਹਨਾਂ ਨੇ ਵੱਢਿਆ ਬੰਦਾ, ਹੋ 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 ਹੋ, ਮੈਨੂੰ ਤੇ ਤਰੇਲੀਆਂ ਆ ਗਈਆਂ ਜਿਸ ਤਰ੍ਹਾਂ ਵੱਢਿਆ ਗਿਆ ਉਹ।
ਜੀ ਜੀ ਜੀ। ਉਹ ਤਾਂ ਜੀ ਵੱਡੇ ਵੱਡੇ ਵੀ, ਤਕੜੇ ਤਕੜੇ ਵੀ ਡਰ ਜਾਂਦੇ ਆ। ਜੀ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ, ਮੈਂ ਤੇ ਇਹ ਗੱਲ ਕਹਿ ਰਿਹਾ ਵਾਂ ਕਿ ਇਹ ਕਿਤੇ ਪ੍ਰਯੋਗਸ਼ਾਲਾ ਨਾ ਬਣ ਜਾਵੇ। ਜਿਵੇਂ ਗੁਜਰਾਤ ਤੋਂ ਕੰਮ ਸ਼ੁਰੂ ਹੋਇਆ,
ਹੂੰ ਜੀ। ਜੀ।
ਗੁਜਰਾਤ ਤੋਂ ਕੰਮ ਸ਼ੁਰੂ ਹੋਇਆ, ਵਾਇਆ ਯੂਪੀ ਹੁੰਦਾ ਹੋਇਆ ਤੁਹਾਡੇ ਸਾਹਮਣੇ ਮਹਾਰਾਸ਼ਟਰ ਤੱਕ, ਕਰਨਾਟਕ ਤੱਕ, ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਚੱਲੀਆਂ ਨੇ, ਬਰਾਸਤਾ ਰਾਜਸਥਾਨ, ਕਿ ਕੀ ਹੁਣ ਅਸੀਂ ਇੱਕ ਵੱਖਰੀ ਕਿਸਮ ਦੀ ਪ੍ਰਯੋਗਸ਼ਾਲਾ ਬਣ ਜਾ ਰਹੇ ਹਾਂ?
ਹੂੰ ਹੂੰ ਹੂੰ।
ਠੀਕ ਹੈ ਨਾ? ਸੋ ਇਸ ਕਰਕੇ ਪੰਜਾਬੀਆਂ ਨੂੰ ਬਈ ਬਹੁਤ ਮੈਂ ਕਹੂੰਗਾ ਕਿ ਬਰੀਕ ਬੀਨੀ ਦੇ ਨਾਲ ਘਟਨਾਵਾਂ ਨੂੰ ਦੇਖਣਾ ਚਾਹੀਦਾ, ਚਿੰਤਨ ਮੰਥਨ ਕਰਨਾ ਚਾਹੀਦਾ, ਕੰਸਰਨਡ ਰਹਿਣਾ ਚਾਹੀਦਾ ਕਿ ਯਾਰ ਅਸੀਂ ਕਿਤੇ ਇਹ ਨਾ ਹੋਵੇ ਕਿ ਅੱਜ ਤੇ ਕਹਿੰਦੇ ਆ ਕਿ ਠੀਕ ਆ, ਕਿਤੇ ਕਿਤੇ ਹਿੰਸਕ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ, ਕਿਤੇ ਇਹ ਨਾ ਹੋਵੇ ਕਿ ਕੱਲ੍ਹ ਨੂੰ ਅਸੀਂ ਫਿਰ ਪੀਸ ਲੱਭਦੇ ਫਿਰੀਏ, ਸ਼ਾਂਤੀ ਲੱਭਦੇ ਫਿਰੀਏ, ਤੇ ਅਸੀਂ ਤੇ ਅੱਗੇ 50 ਸਾਲ ਪਿੱਛੇ ਚਲੇ ਗਏ ਹਾਂ, ਅਸੀਂ 50 ਸਾਲ ਪਿੱਛੇ ਚਲੇ ਗਏ ਹਾਂ।
ਜੀ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ।
ਮੈਂ ਤੇ ਹੁਣ ਮੁੰਡੇ ਜਿਹੜੇ 90 90 ਦੇ ਬਾਅਦ ਦੇ ਜੰਮੇ ਆ, ਇਹਨਾਂ ਨੂੰ ਨਹੀਂ ਪਤਾ ਹੋਏਗਾ, ਅਸੀਂ ਉਦਯੋਗ ਖੇਤਰ ਦੇ ਵਿੱਚ 80 ਤੱਕ ਨੰਬਰ 1 ਰਹੇ ਹਾਂ ਇੰਡੀਆ 'ਚ।
ਹੂੰ ਹੂੰ। ਜੀ ਜੀ ਜੀ।
ਸਿਹਤ ਸੈਕਟਰ 'ਚ ਅਸੀਂ ਨੰਬਰ 1 ਸੀਗੇ।
ਹੂੰ। ਇਹ ਤਰਾਸਦੀ ਹੈ ਜੀ ਸਮੇਂ ਦੀ, ਬਿਲਕੁਲ।
ਮਤਲਬ ਕਿ ਬਿਲਕੁਲ ਬਿਲਕੁਲ ਅਸੀਂ ਨਾਲੇ ਤੇ ਆਪਣੇ ਬੰਦੇ ਮਰਵਾਏ, ਚਾਹੇ ਉਹ ਕਿਸੇ ਵੀ ਧਰਮ ਦੇ, ਇੱਧਰੋਂ ਹੋਣ ਉੱਧਰੋਂ ਹੋਣ, ਨਾਲੇ ਤੇ ਅਸੀਂ ਬੰਦੇ ਮਰਵਾਏ, ਨਾਲੇ ਅਸੀਂ ਆਪਣਾ ਜਿਹੜਾ ਭਵਿੱਖ ਸੀ ਉਹ 50-60 ਸਾਲ ਪਿੱਛੇ ਲੈ ਗਏ।
ਜੀ। ਬਿਲਕੁਲ, ਹਾਂ ਹਾਂ ਹਾਂ, ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਥੋਪਿਆ ਗਿਆ ਸਾਡੇ ਤੇ, ਬਹੁਤ ਸਾਰੀਆਂ ਚੀਜ਼ਾਂ ਥੋਪੀਆਂ ਗਈਆਂ।
ਹੂੰ
ਉਦੋਂ ਵੀ ਸਿਆਸਤ ਨੇ, ਆ ਕਲੈਣੀ ਸਿਆਸਤ ਨੇ ਬਹੁਤ ਗੰਦੀਆਂ ਚਾਲਾਂ ਖੇਡੀਆਂ।
ਹੂੰ। ਜੀ ਜੀ ਜੀ।
ਸੋ ਇਸ ਵਾਸਤੇ ਮੈਂ ਤੇ ਦੁਆ ਕਰਦਾ ਤੇ ਅਪੀਲ ਵੀ ਕਰਦਾ ਕਿ ਭਾਈ ਥੋੜ੍ਹਾ ਜਿਹਾ ਪੂਰਾ ਚਸ਼ਮਾ ਨਾ ਵੱਡਾ ਲਾ ਕੇ ਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਰਹੋ।
ਹੂੰ ਬਿਲਕੁਲ।
ਤੇ ਹਾਂਜੀ,
ਵੱਡੇ ਨਜ਼ਰੀਏ ਥੋੜ੍ਹਾ ਜਿਹਾ ਧਰਮਾਂ ਦੇ ਤੇ ਦੇਸਾਂ ਪ੍ਰਦੇਸਾਂ ਬੋਲੀਆਂ ਤੋਂ ਬਾਹਰ ਨਿਕਲ ਕੇ ਵੀ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਅਸਲ ਦੇ ਵਿੱਚ ਨੁਕਸਾਨ ਕਿੱਥੇ ਹੋ ਰਿਹਾ ਨਾ।
ਉਹੀ ਹੈ ਕਿ ਜਿੱਥੇ ਅਸੀਂ ਰਹਿੰਦੇ ਹਾਂ ਉਹ ਜਗ੍ਹਾ ਬਚਾਉਣੀ, ਉਸ ਖਿੱਤੇ ਨੂੰ ਸਲਾਮਤ ਰੱਖਣਾ ਸਾਡੇ ਸਾਰਿਆਂ ਦੀ ਪਹਿਲ ਤਾਂ ਹੋਣੀ ਚਾਹੀਦੀ ਹੈ ਜੀ।
ਹੂੰ। ਜੀ ਬਿਲਕੁਲ ਬਿਲਕੁਲ। ਜੀ ਜੀ। ਸਿਮਰਤਪਾਲ ਜੀ ਦਾ ਕੰਟਰੀਬਿਊਸ਼ਨ ਆਇਆ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਗੁਰਜੀਤ ਸਿੰਘ ਕਹਿੰਦੇ ਅੰਮ੍ਰਿਤਪਾਲ ਸਿੰਘ ਦਾ ਬਿਆਨ ਜੇਲ੍ਹ ਵਿੱਚੋਂ ਨਹੀਂ ਆ ਸਕਦਾ, ਰਣਜੀਤ ਸਿੰਘ ਕੁੱਕੀ ਗੱਲ ਕਹਿ ਰਹੇ ਨੇ।
ਨਹੀਂ, ਮੈਂ ਤੇ ਉਸ ਦਿਨ ਆਪ ਕਿਹਾ ਕਿ ਐਤਵਾਰ ਸਵੇਰੇ ਤੜਕੇ ਬਿਆਨ ਆ ਜਾਣਾ, ਕਿਉਂਕਿ ਰਣਜੀਤ ਸਿੰਘ ਕੁੱਕੀ ਗਿੱਲ ਨੂੰ ਵੀ ਜੇਲ੍ਹਾਂ ਬਾਰੇ ਪਤਾ ਹੈ ਨਾ, ਉਹਨਾਂ ਨੇ ਕੈਦਾਂ ਕੱਟੀਆਂ ਨੇ।
ਜੀ ਜੀ ਜੀ
ਕੈਦਾਂ ਕੱਟੀਆਂ ਨੇ ਹਜ਼ੂਰ। ਜਿਹੜੇ ਬੰਦੇ ਨੇ, ਹੁਣ ਮੈਂ ਉਹੀ ਕਹਿ ਰਿਹਾ ਨਾ ਕਿ ਜਿਹਨਾਂ ਨੇ ਤੇ ਸਿਰਫ ਮਤਲਬ ਕਿ ਇਹ ਚੀਜ਼ਾਂ ਅੱਜ ਦੇ ਦੌਰ ਦੇ ਵਿੱਚ ਦੇਖੀਆਂ ਨੇ, ਉਹਨਾਂ 'ਚ ਜੋਸ਼ ਜ਼ਿਆਦਾ ਹੁੰਦਾ ਹੈ। ਜਿਨ੍ਹਾਂ ਬੰਦਿਆਂ ਨੇ ਹੰਢਾਈਆਂ, ਉਹਨਾਂ ਨੂੰ ਪੁੱਛ ਲਓ, ਉਹਨਾਂ ਨੂੰ ਤੇ ਗਾਲਾਂ ਕੱਢਦੇ ਨੇ। ਅੱਜ ਦੇ ਨੌਜਵਾਨ ਗਾਲਾਂ ਕੱਢ ਦਿੰਦੇ ਨੇ ਕਿ ਇਹ ਕਿਹੜੇ ਬੰਦੇ ਆ। ਪਰ ਗੱਲ ਇਹ ਆ ਕਿ ਜਿਨ੍ਹਾਂ ਨੂੰ ਤਜਰਬਾ ਹੁੰਦਾ, ਤਜਰਬੇ ਦੇ ਚਸ਼ਮੇ 'ਚੋਂ ਦੱਸਦੇ ਆ ਇਹ ਚੀਜ਼ਾਂ ਤਾਂ, ਕਿਉਂਕਿ ਐਤਵਾਰ ਸਵੇਰੇ ਖਬਰ ਆਉਂਦੀ ਆ, ਸ਼ਨੀ ਐਤਵਾਰ ਦੇ ਰਾਤ ਦੇ ਦਰਮਿਆਨ ਉਹ ਮੈਸੇਜ ਕਿਵੇਂ ਆਇਆ?
ਹਾਂ, ਉਹ ਤੁਸੀਂ
ਕਿਉਂਕਿ ਟੈਲੀਫੋਨਿਕ ਗੱਲਬਾਤ ਜਿਹੜੀ ਉਹ ਵੀਕ ਡੇਜ਼ 'ਚ ਹੁੰਦੀ, ਉਹ ਵੀ ਮੇਰੇ ਖਿਆਲ ਦੇ ਨਾਲ ਇੱਕ ਵਾਰੀ ਹੁੰਦੀ ਹੈ ਸ਼ਾਇਦ। ਤੇ ਮੈਨੂੰ ਇੱਕ ਪਰਿਵਾਰ ਨੇ ਦੱਸਿਆ ਸੀ, ਜਿਹੜਾ ਡਿਬਰੂਗੜ੍ਹ ਉਹਨਾਂ ਦਾ ਆਪਣਾ ਬੰਦਾ ਬੰਦ ਹੈ, ਕਿ ਅਸੀਂ ਸ਼ੁੱਕਰਵਾਰ ਗੱਲ ਕਰਦੇ ਹਾਂ।
ਜੀ ਕੁਲਮੀਤ ਗਿੱਲ ਜੀ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ। ਪਿਕਚਰ ਆਫ ਬ੍ਰਾਈਟ ਭਾਰਤ, ਤੁਹਾਡਾ ਵੀ ਬਹੁਤ ਸ਼ੁਕਰੀਆ ਜੀ।